ਹਾਂ ਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਪਿੰਡ ਹਮੀਰਗੜ੍ਹ dhaipi। ਮੇਰਾ ਇੱਥੇ accident ਹੋਇਆ ਤੀ ਜੀ। ਮੈਨੂੰ ਅੱਜ 10 ਮਹੀਨੇ ਹੋ ਗਏ accident ਹੋਏ ਨੂੰ, ਮੇਰੀ ਕਿਸੇ ਨੇ ਸਾਰ ਨਹੀਂ ਲੈਤੀ। ਨਿੱਕੇ ਨਿੱਕੇ ਬੱਚੇ ਆ ਮੇਰੇ, ਮਸਾਂ ਟਾਈਮ ਪਾਸ ਕਰਦੇ ਆ ਜੀ ਘਰੇ। ਇਹ ਟੂਲ ਪਲਾਜ਼ਾ ਉਰੇ ਬਹੁਤ ਦੁਰਘਟਨਾ ਹੁੰਦੀਆਂ ਨੇਗੀਆਂ, ਇਹ ਇੱਥੋਂ ਚੱਕਿਆ ਜਾਵੇ। ਸਾਡੀ ਇਹੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਵੀ ਇੱਥੋਂ ਇਹ ਟੂਲ ਪਲਾਜ਼ਾ ਚੱਕਿਆ ਜਾਵੇ ਜੀ।
accident?
ਹਾਂ ਜੀ, ਮੇਰੇ accident ਦਾ ਕਾਰਨ ਇਹ ਚੀਜ਼ ਹੈ ਜੀ, ਇੱਥੇ ਵੱਜਿਆ ਜੀ ਵਿੱਚ ਮੇਰੇ, ਗੱਡੀ ਵਾਲੇ ਨੇ ਇੱਥੇ ਫੇਟ ਮਾਰੀ ਜੀ ਤੇ ਮੇਰਾ ਮੋਟਰਸਾਈਕਲ ਇੱਥੇ ਡਿੱਗ ਪਿਆ ਜੀ। ਮੇਰੀ ਆਹ ਲੱਤ ਟੁੱਟ ਗਈ ਇੱਧਰਲੀ, ਇੱਧਰਲੀ ਲੱਤ ਊਂ ਕਰੈਂਕ ਹੋ ਗਈ ਜੀ। ਮੈਨੂੰ ਅੱਜ 10 ਮਹੀਨੇ ਹੋ ਗਏ ਬੈਠੇ ਨੂੰ ਮੰਜੇ 'ਚ, ਮੇਰੀ ਕਿਸੇ ਨੇ ਕੋਈ ਸਾਰ ਨਹੀਂ ਲਈ। ਮੇਰੇ ਤੇ ਖਰਚਾ ਬਹੁਤ ਹੋ ਗਿਆ ਜੀ, 2-2.5 ਲੱਖ ਰੁਪਈਏ ਥੱਲੇ ਆ ਗਏ ਅਸੀਂ। ਮੈਂ ਆਪਦੀ ਦਿਹਾੜੀ ਕਰਦਾ ਸੀ, ਬੱਚੇ ਪਾਲਦਾ ਸੀ ਆਪਦੇ। ਇਸ ਕਰਕੇ ਹੁਣ ਮੈਂ 10 ਮਹੀਨੇ ਹੋ ਗਏ ਜੀ ਮੰਜੇ 'ਚ ਬੈਠਾ, ਮੇਰੀ ਆਪਣੀ ਕਿਸੇ ਨੇ ਸਾਰ ਨਹੀਂ ਲਈ ਜੀ।